ਤੁਹਾਡੇ ਬੱਚੇ ਆ ਇਦਾਂ ਹੱਥ ਕਰਦੇ, ਡੈਡੀ ਆ ਜਾ ਆ ਜਾ, ਤੂੰ ਉਹਦੇ ਲਈ ਜੀ ਯਾਰ। ਮੈਨੂੰ ਫਲਾਣਾ ਐ ਕਹਿੰਦਾ, ਮੈਨੂੰ ਫਲਾਣਾ ਐ ਕਹਿੰਦਾ, ਤੂੰ ਤੂੰ ਕੀ ਲੈਣਾ ਦੱਸ? ਤੇਰੇ ਮਰੇ ਤੇ ਕੋਈ ਫਰਕ ਨਹੀਂ ਪੈਣਾ। ਜਾਣਗੇ ਨਕਲੀ ਹੰਝੂ ਵਹਾਉਣਗੇ, ਚਾਰ ਦਿਨ ਤੈਨੂੰ ਯਾਦ ਕਰਨਗੇ, ਉਹ ਹੋ ਗਿਆ, ਸਾੜ ਕੇ ਸੰਸਕਾਰ ਕਰਕੇ ਘਰ ਮੁੜ ਆਉਣਗੇ, ਗੱਲ ਖਤਮ। ਪਰ ਕੁਛ ਨੇ ਜਿੰਨ ਜਿਹੜੇ ਕਹਿਣਗੇ ਤੇਰੇ ਬਿਨਾ ਘਰ ਖਾਲੀ ਹੋ ਗਿਆ, ਤੇਰੇ ਬਿਨਾ ਘਰ ਸੁੰਨਾ ਲੱਗਦਾ, ਤੇਰੇ ਬਿਨਾ ਘਰ 'ਚ ਜੀ ਨਹੀਂ ਲੱਗਦਾ। ਉਹਨਾਂ ਸਾਰਿਆਂ ਨੂੰ ਯਾਦ ਕਰੋ, ਉਹਨਾਂ ਲਈ ਜੀਓ। ਉਹਦੀ ਪਰਵਾਹ ਨਾ ਕਰ ਜਿਹਨੂੰ ਤੇਰੀ ਪਰਵਾਹ ਨਹੀਂ, ਪਰ ਜਿਸ ਨੂੰ ਤੇਰੀ ਪਰਵਾਹ ਹੈ ਉਹਦੀ ਉਹਦੀ ਪਰਵਾਹ ਕਰ। ਜਿਸ ਨੂੰ ਫਿਕਰ ਹੈ ਤੇਰਾ ਸਰੀਰ ਲੀਵਰ ਖਰਾਬ ਨਾ ਹੋ ਜਾਏ, ਸ਼ਰਾਬ ਨਾ ਪੀ, ਉਹਦੀ ਪਰਵਾਹ ਕਰ। ਜਿਹੜੀ ਤੈਨੂੰ ਝਿੜਕ ਝਿੜਕ ਕੇ ਕਹਿੰਦੀ ਹੈ ਜਾਂ ਲੜ ਲੜ ਕੇ ਕਹਿੰਦੀ ਹੈ ਵੀ ਤੂੰ ਨਾ ਇਦਾਂ ਕਰਿਆ ਕਰ, ਨਾ ਇਦਾਂ ਕਰਿਆ ਕਰ, ਅਸਲ ਵਿੱਚ ਉਹ ਕਹਿਣਾ ਇਹ ਚਾਹੁੰਦੀ ਹੈ ਜੇ ਤੂੰ ਮਰ ਗਿਆ ਮੇਰਾ ਸਰਨਾ ਨਹੀਂ ਤੇਰੇ ਬਿਨਾਂ, ਜੇ ਤੂੰ ਮਰ ਗਿਆ ਬੜਾ ਔਖਾ ਹੋ ਜਾਣਾ।